ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਮੈਂ ਸੰਗਤ ਦੇ ਚਰਨਾਂ ਵਿੱਚ ਬੇਨਤੀ ਕਰਨਾ ਚਾਹੁੰਦਾ ਇਸ ਵਕਤ ਪੰਜਾਬ ਦੇ ਹਿਸਾਬ ਨਾਲ 12:00 ਤੇ 8 ਮਿੰਟ ਹੋ ਗਏ ਆ ਜੀ ਤੇ ਮੈਂ ਮਾਫੀ ਚਾਹੁੰਦਾ ਵੀ ਥੋੜਾ ਜਿਹਾ ਮੈਂ ਲੇਟ ਕਰ ਰਿਹਾ ਵਾਂ ਤੇ ਬੇਨਤੀ ਇਹ ਕਰਨੀ ਸੀ ਸੰਗਤ ਦੇ ਚਰਨਾਂ ਵਿੱਚ ਕਿ ਅੱਜ ਤੋਂ ਦੋ ਤਿੰਨ ਵਾਰੀ ਪਹਿਲਾਂ ਵੀ ਮੇਰੇ ਨਾਲ ਇਹ ਘਟਨਾ ਵਾਪਰ ਚੁੱਕੀ ਆ ਵੀ ਆਪਣੇ ਘਰ ਦੇ ਥੋੜਾ ਜਿਹਾ ਨੇੜੇ ਜੀਡੀ ਰੋਡ ਲੰਘਦਾ ਵਾ ਨੈਸ਼ਨਲ 54 ਉਹਦੇ ਉੱਪਰ ਗੱਡੀਆਂ ਰੋਕ ਕੇ ਕੁਝ ਬੰਦੇ ਗੱਡੀਆਂ ਦੇ ਵਿੱਚੋਂ ਉਤਰ ਗਏ ਉਤਰ ਕੇ ਤੇ ਘਰ ਵੱਲ ਨੂੰ ਘਾਤ ਲਾਉਣ ਦੀ ਕੋਸ਼ਿਸ਼ ਕੀਤੀ ਆ ਤੇ ਸਾਨੂੰ ਅਸੀਂ ਜਾਗਦੇ ਸੀਗੇ ਸਾਰੇ ਸਿੰਘ ਅਸੀਂ ਕਾਫੀ ਜਾਣੇ ਇਸ ਜਗ੍ਹਾ ਦੇ ਉੱਤੇ ਅਸੀਂ ਰਹਿੰਦੇ ਆ ਨਾ ਤੇ ਤਿਆਰ-ਵਾਰ ਤਿਆਰ ਹੁੰਦੇ ਆ ਸਿੰਘ ਤੇ ਜਦੋਂ ਸਾਨੂੰ ਮੂਵਮੈਂਟ ਦਾ ਕਿਸੇ ਦਾ ਪਤਾ ਲੱਗਿਆ ਵੀ ਕੋਈ ਬੰਦੇ ਸਾਡੇ ਉਪਰੇ ਵਾਲੇ ਦਿਵਾਲੇ ਫਿਰਦੇ ਆ ਤੇ ਅਸੀਂ ਤਿਆਰ-ਵਾਰ ਤਿਆਰੀ ਨਾਲ ਅਸੀਂ ਜਕਾਰੇ ਛੱਡੇ ਅੰਦਰੋਂ ਜਾਂ ਮਤਲਬ ਅਸੀਂ ਆਪ ਦਾ ਜਿਹੜਾ ਉਹ ਸ਼ਕਤੀ ਪ੍ਰਦਰਸ਼ਨ ਕੀਤਾ ਤੇ ਬੰਦਿਆਂ ਨੂੰ ਮੁੜ ਕੇ ਕਾਫੀ ਅੱਧੇ ਘੰਟੇ ਦੇ ਕਰੀਬ ਅਸੀਂ ਬੰਦੇ ਸੜਕ ਦੇ ਉੱਤੇ ਤੁਰਦੇ ਫਿਰਦੇ ਦੇਖੇ ਹਨ ਅੱਧੇ ਘੰਟੇ ਬਾਅਦ ਉਹਨਾਂ ਨੂੰ ਗੱਡੀਆਂ ਜਿਹੜੀਆਂ ਸਕੋਰਪੀਓ ਗੱਡੀਆਂ ਜਿਹੜੀਆਂ ਗੱਡੀਆਂ ਚੋਂ ਉਤਰੇ ਸੀ ਉਹ ਕਾਫੀ ਚਿਰ ਬਾਅਦ ਅੱਧੇ ਘੰਟੇ ਦੇ ਕਰੀਬ ਉਹਨਾਂ ਨੂੰ ਗੱਡੀਆਂ ਬਿਠਾ ਕੇ ਲੈ ਕੇ ਗਈਆਂ ਤੇ ਮੈਂ ਇਹ ਜੇ ਕੋਈ ਗਲਤ ਮੰਚਾਂ ਦੇ ਨਾਲ ਆਉਂਦਾ ਹੈ ਤੇ ਉਹਨਾਂ ਨੂੰ ਇਹ ਦੱਸਣਾ ਚਾਹੁੰਨਾ ਵਾਂ ਵੀ ਭਾਈ ਜੇ ਆਉਣਾ ਹੈ ਤੇ ਆਪ ਦੀ ਪੂਰ ਤਿਆਰੀ ਦੇ ਨਾਲ ਆਇਓ ਜੀ ਇਹ ਨਹੀਂ ਵੀ ਅੰਦਰੋਂ ਅਸੀਂ ਚੂੜੀਆਂ ਪਾਈਆਂ ਹੋਈਆਂ ਵਾ ਤੇ ਜੇ ਕਿਸੇ ਦੇ ਤੁਸੀਂ ਵਾਕਿਆ ਹੀ ਕੁਝ ਨਾ ਕੁਝ ਕਰਨ ਵਾਲੇ ਹੋ ਤੇ ਮਾਂ ਦਾ ਦੁੱਧ ਚੁੰਘਿਆ ਏ ਤੇ ਫਿਰ ਹੱਕ ਚਾ ਕੇ ਵਜੇ ਹੋ ਜੇ ਫਿਰ ਵੇਖ ਜੂਗੀ ਲੱਗਦੇ ਭਾ ਵੀ ਕਿਹੜੇ ਭਾਅ ਵੇਖਦੀ ਆ ਭਾਈਦਿਆਂ ਨੂੰ ਵਾਣ ਇੱਕੋ ਜਿਹਾ ਜੇ ਮੇਰੇ 'ਚ ਦਮ ਹੋਇਆ ਤੇ ਮੈਂ ਨਹੀਂ ਤੁਹਾਨੂੰ ਜਾਣ ਦਿੰਦਾ ਤੇ ਜੇ ਤੁਹਾਡੇ 'ਚ ਦਮ ਹੋਇਆ ਤੇ ਤੁਸੀਂ ਜਿਹੜਾ ਕੁਝ ਆਪ ਦਾ ਕਰਨ ਆਏ ਆ ਤੇ ਉਹ ਕਰਕੇ ਚਲੇ ਜਾਓ ਜੇ ਤੇ ਦੂਸਰੀ ਬੇਨਤੀ ਇਹ ਆ ਵੀ ਜੇ ਮੇਰੇ ਡਿੱਕੇ ਚੜ ਗਏ ਤੇ ਤੁਸੀਂ ਕੋਈ ਪੁਲਿਸ ਕੰਪਲੇਂਟ ਨਹੀਂ ਕਰਨੀ ਤੇ ਅਸੀਂ ਤਾਂ ਕਰਨੀ ਨਹੀਂ ਇਹ ਤਾਂ ਅਸੀਂ ਤੁਹਈਆ ਕੀਤਾ ਹੋਇਆ ਵਾ ਜੇ ਹੁਣ ਕੋਈ ਇਹੋ ਜੇ ਤੁਹਾਡੇ ਦਿਲ ਦੀ ਮਨਸ਼ਾ ਹੈਗੀ ਆ ਕਿਸੇ ਵੀ ਮੇਰਾ ਕਿਸੇ ਨਾਲ ਨਿੱਜੀ ਵੈਰ ਵਿਰੋਧ ਨਹੀਂ ਹੈਗਾ ਜੇ ਕਿਸੇ ਨਾਲ ਹੈਗਾ ਕੋਈ ਜੇ ਕਿਸੇ ਨੂੰ ਲੱਗਦਾ ਏ ਵੀ ਮੇਰੇ ਨਾਲ ਕੋਈ ਨਿੱਜੀ ਆ ਤੇ ਉਹ ਵੀ ਜਿਸ ਤਰੀਕੇ ਨਾਲ ਵੀ ਨਜਿੱਠਣਾ ਚਾਹੁੰਦਾ ਏ ਤੇ ਉਹ ਫਿਰ ਖੁੱਲੇ ਧੜ ਆਵੇ ਨੰਗੇ ਧੜ ਆਵੇ ਤੇ ਜੇ ਹੋ ਜਾ ਕੋਈ ਆਵੂਗਾ ਉਹੋ ਜੇ ਫਿਰ ਅੱਗੋਂ ਮਾਨ ਸਨਮਾਨ ਕੀਤਾ ਜਾਊਗਾ ਮੈਂ ਤਾਂ ਸ਼ਰਤਲੀ ਤੇ ਰੁੱਤੇ ਰੱਖ ਕੇ ਜਿਹੜਾ ਉਹ ਪ੍ਰਚਾਰ ਆ ਗੁਰਮਤ ਦਾ ਉਹ ਕਰਨਾ ਹੀ ਆ ਪਰ ਇਦਾਂ ਰੋਕਿਆ ਨਹੀਂ ਜਾਣਾ ਤੁਹਾਨੂੰ ਤੁਹਾਡੇ ਤੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ